ਕਿਸਾਨ ਗੁਰਜੀਤ ਸਿੰਘ ਦੇ ਖੇਤ, ਜਿੱਥੇ ਪਾਇਨੀਅਰ ਕੰਪਨੀ ਅਠਾਰਾਂ ਨੱਬੇ ਦਾ ਮੇਲਾ ਲੱਗਿਆ ਹੋਇਆ। ਸੋ ਅੱਜ ਆਪਾਂ ਮੇਲੇ ਦੇ ਵਿੱਚ ਆਏ ਹਾਂ, ਮੱਕੀ ਦਾ ਮੇਲਾ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਤਕੜਾ ਮੇਲਾ ਜਿਹ 'ਚ ਭਰਪੂਰ ਜਾਣਕਾਰੀ ਦਿੱਤੀ ਜਾਵੇ ਅਚਾਰ ਪ੍ਰਤੀ, ਮੱਕੀ ਪ੍ਰਤੀ। ਸੋ ਬਣੇ ਰਹੋ ਅੱਜ ਵੀਡੀਓ ਦੇ ਨਾਲ, ਤੁਹਾਨੂੰ ਬਹੁਤ ਕੰਮ ਦੀਆਂ ਗੱਲਾਂ ਦੱਸੀਆਂ ਜਾਣਗੀਆਂ, A to Z ਜਾਣਕਾਰੀ ਦਿੱਤੀ ਜਾਵੇਗੀ ਮੱਕੀ ਦੇ ਬਾਰੇ। ਸੋ ਇੱਕ ਵੀਡੀਓ ਨੂੰ ਭੋਰਾ ਵੀ ਨਾ ਸਕਿੱਪ ਕਰਿਓ। ਆ ਜਾਓ ਹੁਣ ਤੁਹਾਨੂੰ ਚੱਲ ਕੇ ਸਾਰਾ ਮੇਲੇ ਦਾ ਦ੍ਰਿਸ਼ ਕਿਰਾਂ ਇੱਕ ਵਾਰ ਦਿਖਾ ਦਿੰਦੇ ਹਾਂ, ਉਦੋਂ ਬਾਅਦ ਆਪਾਂ ਗੱਲਾਂ ਬਾਤਾਂ ਕਰਾਂਗੇ। ਇਹ ਪਾਇਨੀਅਰ ਕੰਪਨੀ ਦਾ ਮੇਲਾ ਗਾ, ਅਠਾਰਾਂ ਨੱਬੇ ਮੱਕੀ ਦਾ ਬੀਜ ਦਾ ਨਾਮ ਹੈਗਾ। ਕਿਸਾਨ ਗੁਰਜੀਤ ਸਿੰਘ, ਪਿੰਡ ਘੜੈਲੀ, ਜ਼ਿਲ੍ਹਾ ਬਠਿੰਡਾ ਦੇ ਖੇਤ ਵਿੱਚ ਲੱਗਿਆ ਹੋਇਆ ਮੇਲਾ ਇਹ। ਸੋ ਵੀਡੀਓ ਦੇ ਨਾਲ ਭਰਪੂਰ ਤੌਰ 'ਤੇ ਬਣੇ ਰਹੋ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਆਹ ਤੁਸੀਂ ਦੇਖ ਸਕਦੇ ਹੋ ਮੱਕੀ ਜਿਹਦੇ ਵਿੱਚ ਜਿਹਦਾ ਮੇਲਾ ਲੱਗਿਆ, ਜਿੱਥੇ ਮੱਕੀ ਦੀ ਵੈਰਾਈਟੀ ਬਹੁਤ ਵਧੀਆ ਹੈਗੀ, ਬਹੁਤ ਸੱਲੀਆਂ ਦਾ ਭਾਰ ਆ, ਤਿੰਨ ਤਿੰਨ ਸੱਲੀਆਂ ਲੱਗੀਆਂ, ਭਰਪੂਰ ਦਾਣੇ ਆਗੇ। ਆਹ ਤੁਸੀਂ ਦੇਖਦੇ ਪੂਰੀ ਡਿਟੇਲ ਲਿਖ ਕੇ ਲਾਈ ਹੋਈ ਹੈਗੀ, ਚੈੱਕ ਕਰ ਸਕਦੇ ਹੋ। ਆਹ ਤੁਸੀਂ ਮੱਕੀ ਦੇਖ ਸਕਦੇ ਹੋ ਕਿਵੇਂ ਲੱਗੀ ਆ। ਉਸ ਤੋਂ ਬਾਅਦ ਆਪਾਂ ਸਾਰੀ ਦਾ ਤੁਸੀਂ ਦੇਖ ਸਕਦੇ ਹੋ, ਦੇਖੋ ਸੱਲੀਆਂ ਤੇ ਟੋਟਲੀ ਦੇਖ ਕੇ ਆਪਾਂ ਹੁਣ ਵਾਪਸ ਚੱਲਾਂਗੇ ਬੈਕ, ਉੱਥੇ ਤੁਹਾਨੂੰ ਦਿਖਾਵਾਂਗੇ ਸਾਰਾ, ਸਾਰੀ ਜਾਣਕਾਰੀ ਦਿੱਤੀ ਜਾਊਗੀ ਅੱਜ। ਬਣੇ ਰਹੋ ਵੀਡੀਓ ਦੇ ਨਾਲ।
सर, अपना फोन साइलेंट कर लेना।
ਮੇਰਾ ਫੋਨ ਹੀ ਨਹੀਂ ਹੈ ਮੇਰੇ ਪਾਸ।
ठीक ठीक है।
ਤੇ ਆਪਣੀ ਕੰਪਨੀ ਵੱਲੋਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਆਖਦਾ, welcome ਕਰਦਾ ਤੁਹਾਡਾ ਸਾਰਿਆਂ ਦਾ। ਮੇਰਾ ਨਾਮ ਹਰਪ੍ਰੀਤ ਸਿੰਘ ਆ ਤੇ ਮੈਂ Corteva Agriscience Seed Private Limited ਦੇ ਵਿੱਚ ਕੰਮ ਕਰਦਾ ਮੈਂ। ਤੇ ਅੱਜ ਆਪਾਂ ਡਿਸਟ੍ਰਿਕਟ ਬਰਨਾਲਾ ਦੇ ਪਿੰਡ ਘੜੈਲੀ ਵਿਖੇ ਆ, ਜਿੱਥੋਂ ਦੇ ਕਿ ਸਰਦਾਰ ਗੁਰਜੀਤ ਸਿੰਘ ਦੇ ਆਪਾਂ ਖੇਤ ਦੇ ਵਿੱਚ ਆ, ਹਨਾ। ਇਹ ਆਪਣੇ ਪਿਤਾ ਪੁਰਖੀ ਕਿੱਤਾ ਜਿਹੜਾ ਖੇਤੀ ਦਾ ਉਹ ਬਚਪਨ ਤੋਂ ਹੀ ਕਰਦੇ ਆ ਰਹੇ ਨੇ ਤੇ ਲਗਭਗ ਜਦੋਂ ਤੋਂ ਸਾਡੀ ਕੰਪਨੀ ਦੀ ਇਕੱਤੀ ਬਾਈ ਪੰਤਾਲੀ ਵੈਰਾਈਟੀ ਆਉਂਦੀ ਸੀਗੀ, ਜਿਹੜੀ ਕਿ ਅਸੀਂ ਲਗਭਗ ਮੇਰੇ ਖਿਆਲ ਤੇ ਪੰਜ ਛੇ ਦੇ ਵਿੱਚ ਲਾਂਚ ਕੀਤੀ ਸੀਗੀ, ਉਦੋਂ ਤੋਂ ਇਹ ਖੇਤੀ ਦੇ ਨਾਲ ਜੁੜੇ ਹੋਏ ਨੇ, ਖੇਤੀ ਦੀ ਖੇਤੀ ਮੱਕੀ ਦੀ ਖੇਤੀ ਕਰਦੇ ਆ ਰਹੇ ਨੇ।
ਸੋ ਜਿਹੜਾ ਆਪਣਾ ਏਰੀਆ, ਜੇ ਮੈਂ ਗੱਲ ਕਰਾਂ ਡਿਸਟ੍ਰਿਕਟ ਬਰਨਾਲੇ ਦੀ, ਸੰਗਰੂਰ ਦੀ, ਚਾਹੇ ਆਪਾਂ ਬਠਿੰਡੇ ਦੀ ਵੀ ਗੱਲ ਕਰੀਏ, ਤਾਂ ਆਪਣੇ ਕੀ ਆ, ਜਿਹੜੀ ਬਸੰਤ ਰੁੱਤ ਦੀ ਮੱਕੀ ਆ, ਭਾਵ ਆਲੂਆਂ ਤੋਂ ਬਾਅਦ ਵਾਲੀ ਮੱਕੀ ਆ ਜਿਹੜੀ, ਉਹਦਾ ਆਪਣੇ ਖੇਤਰ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਰੋਲ ਆ। ਕੋਈ ਘਰ ਇਹੋ ਜਿਹਾ ਨਹੀਂ ਹੋਊਗਾ ਜਿਹੜਾ ਘਰ ਅਚਾਰ ਨਾ ਪਾਉਂਦਾ ਹੋਵੇ। ਆਪਾਂ ਸਾਰੇ ਜਣੇ ਅਚਾਰ ਨਾਲ ਤਕਰੀਬਨ ਤਕਰੀਬਨ ਜੁੜ ਗਏ। ਕਿਉਂ ਜੀ, ਜੁੜ ਗਏ ਨਾ ਸਾਰੇ ਮੇਰੇ ਖਿਆਲ ਦੇ ਵਿੱਚ ਅਚਾਰ ਪਾਉਣੇ ਆਪਾਂ। ਪਰ ਹੁਣ ਅਚਾਰ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ? ਅਚਾਰ ਦੀ ਸ਼ੁਰੂਆਤ ਹੁੰਦੀ ਆ ਬੀਜ ਤੋਂ, ਕਿਉਂਕਿ ਜੇ ਵਧੀਆ ਬੀਜ ਬੀਜਾਂਗੇ ਤਾਂ ਹੀ ਆਪਣਾ ਇੱਕ ਵਧੀਆ ਦਰਜੇ ਦਾ ਜਿਹੜਾ ਸਾਈਲੇਜ ਆ ਉਹ ਆਪਣਾ ਬਣੂਗਾ। ਪਰ ਤੁਸੀਂ ਐਂ ਕਹਿ ਲਓ, ਮੈਨੂੰ ਤਕਰੀਬਨ ਇਸ ਕੰਪਨੀ 'ਚ ਕੰਮ ਕਰਦੇ ਨੂੰ ਚਾਰ ਸਾਢੇ ਚਾਰ ਸਾਲ ਹੋ ਗਏ। ਉਸ ਤੋਂ ਪਹਿਲਾਂ ਮੈਂ ਕਿਸੇ ਹੋਰ ਕੰਪਨੀ 'ਚ ਸੀਗਾ। ਪਰ ਮੈਂ ਇੱਕ ਚੀਜ਼ ਦੇਖਦਾ ਕਿ ਜਦੋਂ ਆਪਾਂ ਨੇ ਜੀਰੀ ਦਾ ਜਾਂ ਕਣਕ ਦਾ ਬੀਜ ਲੈਣਾ ਹੁੰਦਾ, ਫਿਰ ਮੇਰੇ ਖਿਆਲ ਦੇ ਵਿੱਚ ਆਪਾਂ ਆਪਣੇ ਬਹੁਤ ਦੋਸਤ ਮਿੱਤਰਾਂ ਨੂੰ, ਭੈਣ ਭਾਈਆਂ ਨੂੰ ਫੋਨ ਕਰਕੇ ਪੁੱਛਦੇ ਹੁੰਦੇ ਵੀ ਯਾਰ ਜੀਰੀ ਦਾ ਬੀਜ ਕਿਹੜਾ ਲਾਈਏ ਜਾਂ ਝੋਨੇ ਜਾਂ ਕਣਕ ਦਾ ਬੀਜ ਕਿਹੜਾ ਲਾਈਏ ਜਿਹਤੋਂ ਸਾਨੂੰ ਵੱਧ ਪੈਦਾਵਾਰ ਮਿਲ ਸਕੇ, ਹਨਾ। ਪਰ ਜਦੋਂ ਗੱਲ ਆਪਣੇ ਪਸ਼ੂਆਂ ਦੀ ਆਉਂਦੀ ਆ ਜਾਂ ਅਚਾਰ ਦੀ ਆਉਂਦੀ ਆ, ਫਿਰ ਆਪਾਂ ਕਿਤੇ ਨਾ ਕਿਤੇ ਸਾਰੀਆਂ ਡੋਰਾਂ ਦੁਕਾਨ ਵਾਲੇ ਦੇ ਹਵਾਲੇ ਛੱਡ ਦਿੰਦੇ ਹਾਂ ਵੀ ਯਾਰ ਵਧੀਆ ਜਿਹਾ ਬੀਜ ਦੇ ਦੇ, ਬਸ ਬੀਜਣਾ ਅਸੀਂ ਤਾਂ ਵੱਢ ਕੇ ਅਚਾਰ ਹੀ ਪਾਉਣਾ ਤਕਰੀਬਨ, ਹਨਾ। ਮਤਲਬ ਤੁਸੀਂ ਐਂ ਕਹਿ ਲਓ ਪੰਜਾਹ ਕੁ ਪੈਸੇ ਆਪਦੀ ਮਰਜ਼ੀ ਨਾਲ ਮੰਗਦੇ ਨੇ, ਪਰ ਪੰਜਾਹ ਕੁ ਪੈਸਿਆਂ ਦੀ ਇਹ ਸੋਚ ਹੁੰਦੀ ਆ। ਪਰ ਜਿਵੇਂ ਆਪਾਂ ਕਣਕ ਝੋਨੇ ਦੇ ਬੀਜ ਦੇ ਵਿੱਚ ਲੰਗੋਚਾਂ ਕੱਢਦੇ ਆ, ਉਸੇ ਤਰ੍ਹਾਂ ਤੁਸੀਂ ਤਿੰਨ ਚਾਰ ਪੁਆਇੰਟ ਜਦੋਂ ਵੀ ਮੱਕੀ ਦਾ ਸੀਡ ਖਰੀਦਣ ਜਾਵੋ ਬਾਜ਼ਾਰ ਦੇ ਵਿੱਚ, ਤਾਂ ਤਿੰਨ ਚਾਰ ਗੱਲਾਂ ਤੁਹਾਡੇ ਵੀ ਜ਼ਿਹਨ ਦੇ ਵਿੱਚ ਹੋਣੀਆਂ ਚਾਹੀਦੀਆਂ। ਉਹ ਤਿੰਨ ਚਾਰ ਗੱਲਾਂ ਕਿਹੜੀਆਂ ਨੇ ਜਦੋਂ ਤੁਸੀਂ ਬੀਜ ਖਰੀਦਣ ਜਾਵੋ? ਪਹਿਲੀ ਗੱਲ ਆ ਕਿ ਆਪਾਂ ਉਸ ਹਾਈਬ੍ਰਿਡ ਮੱਕੀ ਨੂੰ ਆਪਣੇ ਖੇਤ ਦੇ ਵਿੱਚ ਲਾਈਏ ਜਿਹਦੇ ਤੋਂ ਆਪਾਂ ਨੂੰ ਕੱਦ ਕਾਠ ਚੰਗਾ ਮਿਲੇ, ਕਿਉਂਕਿ ਆਪਾਂ ਨੇ ਸਾਰਾ ਸਾਲ ਫਿਰ ਅਚਾਰ ਤੇ ਰਹਿਣਾ, ਆਪਾਂ ਨੇ ਕਿਸੇ ਹੋਰ ਫਸਲ ਕੰਨੀ ਦੇਖਣਾ ਨਹੀਂ, ਹੈ ਨਾ, ਨਾ ਆਪਾਂ ਨੇ ਫਿਰ ਜਗ੍ਹਾ ਰੁੱਧਣੀ ਆ ਹੋਰ। ਫਿਰ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਚਾਹੀਦਾ? ਕੱਦ ਕਾਠ ਚਾਹੀਦਾ, ਤਾਂ ਜੋ ਸਾਡਾ ਸਾਰਾ ਸਾਲ ਅਸੀਂ ਅਚਾਰ ਤੇ ਹੀ ਡਿਪੈਂਡ ਰਹੀਏ। ਚੰਗਾ ਚਾਹੀਦਾ ਸਾਨੂੰ, ਟੋਕਾ ਚੰਗਾ ਚਾਹੀਦਾ। ਦੂਸਰੀ ਚੀਜ਼ ਹੋ ਗਈ, ਆਪਾਂ ਉਸ ਹਾਈਬ੍ਰਿਡ ਨੂੰ ਆਪਣੇ ਖੇਤ ਦੇ ਵਿੱਚ ਪਹਿਲ ਦਈਏ ਜਿਹਤੋਂ ਸਾਨੂੰ ਛੱਲੀਆਂ ਜ਼ਿਆਦਾ ਮਿਲਣ, ਕਿਉਂਕਿ ਜੇ ਛੱਲੀਆਂ ਜ਼ਿਆਦਾ ਮਿਲਣਗੀਆਂ ਉਹਦਾ ਫਾਇਦਾ ਆਪਾਂ ਨੂੰ ਕੀ ਹੋਊਗਾ? ਆਪਾਂ ਨੂੰ ਦਾਣਾ ਜ਼ਿਆਦਾ ਮਿਲੂਗਾ। ਜੇ ਦਾਣਾ ਜ਼ਿਆਦਾ ਮਿਲੂਗਾ ਤਾਂ ਕੀ ਹੋਊਗਾ? ਆਪਣੇ ਪਸ਼ੂ ਆਪਣੇ ਆਪ ਜਿਹੜੇ ਦੁੱਧ ਆ ਉਹ ਵੱਧ ਜਾਣਗੇ, ਜਿਹੜੀ ਫੀਡ ਆਪਾਂ ਪਾਉਣੇ ਆ ਉਹਦੀ ਆਪਾਂ ਨੂੰ ਜਿਹੜੀ ਜ਼ਰੂਰਤ ਆ ਉਹ ਨਹੀਂ ਪੈਣੀ ਹੈਗੀ। ਹੁਣ ਉਹਦੇ ਵਿੱਚ ਕੀ ਆ, ਮੱਕੀ ਤਾਂ ਆਪਾਂ ਜਿਹੜੀ ਮਰਜ਼ੀ ਲਾ ਲਈਏ, ਛੱਲੀ ਤਾਂ ਹਰੇਕ ਨੂੰ ਆਉਂਦੀ ਆ, ਹਨਾ। ਪਰ ਉਹਦੇ ਵਿੱਚ ਵੀ ਇੱਕ ਰੇਸ਼ੋ ਆ ਕਿ ਆਪਾਂ ਉਸ ਵੈਰਾਈਟੀ ਨੂੰ ਆਪਣੇ ਖੇਤ ਦੇ ਵਿੱਚ ਲਾਈਏ ਜਿਹੜੀ ਵੈਰਾਈਟੀ ਤੋਂ ਆਪਾਂ ਨੂੰ ਲਗਭਗ ਚਾਲੀ ਪਰਸੈਂਟ ਛੱਲੀਆਂ ਮਿਲਣ, ਸੱਠ ਪਰਸੈਂਟ ਆਪਾਂ ਨੂੰ ਟਾਂਡੇ ਮਿਲਣ, ਤਾਂ ਹੀ ਆਪਾਂ ਇੱਕ ਵਧੀਆ ਦਰਜੇ ਦਾ ਜਿਹੜਾ ਸਾਈਲੇਜ ਆ ਉਹ ਆਪਾਂ ਬਣਾ ਸਕਦੇ ਹਾਂ ਜੀ। ਤੀਸਰੀ ਚੀਜ਼ ਕੀ ਹੋ ਗਈ? ਤੀਸਰੀ ਚੀਜ਼ ਹੋ ਗਈ, ਆਪਾਂ ਉਸ ਵੈਰਾਈਟੀ ਨੂੰ ਆਪਣੇ ਖੇਤਾਂ ਦੇ ਵਿੱਚ ਪਹਿਲ ਦਈਏ ਜਿਹੜੀ ਵੈਰਾਈਟੀ ਘੱਟ ਸਮੇਂ ਦੇ ਵਿੱਚ ਤਿਆਰ ਹੁੰਦੀ ਹੋਵੇ। ਇਹ ਗੱਲ ਕਿਉਂ? ਕਿਉਂਕਿ ਆਪਾਂ ਤੁਹਾਡੇ ਪਿੰਡ ਦੀ ਉਹ ਗੱਲ ਕਰੀਏ ਤਾਂ ਮੇਰੇ ਖਿਆਲ 'ਚ ਹੋ ਸਕਦਾ ਮੈਂ ਆਲੇ ਦੁਆਲੇ ਦੇਖਦਾ ਸੀ, ਜ਼ਿਆਦਾਤਰ ਆਪਾਂ ਕਣਕ ਵੱਢ ਕੇ ਵੀ ਮੱਕੀ ਆਪਣੇ ਖੇਤ ਦੇ ਵਿੱਚ ਲਾ ਰਹੇ ਹਾਂ। ਜਦੋਂ ਆਪਾਂ ਘੱਟ ਸਮੇਂ ਦੀ ਵੈਰਾਈਟੀ ਨੂੰ ਆਪਣੇ ਖੇਤ ਦੇ ਵਿੱਚ ਲਾਵਾਂਗੇ, ਉਹਦਾ ਸਭ ਤੋਂ ਵੱਡਾ ਫਾਇਦਾ ਆਪਾਂ ਨੂੰ ਇਹ ਹੋਊਗਾ ਕਿ ਆਪਾਂ ਮੱਕੀ ਦਾ ਟਾਈਮ ਨਾਲ ਅਚਾਰ ਵੀ ਬਣਾ ਲਾਂਗੇ, ਸੈਲਡ ਵੀ ਬਣਾ ਲਾਂਗੇ, ਔਰ ਜਿਹੜੀ ਆਪਣੀ ਅਗਲੀ ਫਸਲ ਆ ਉਹ ਵੀ ਟਾਈਮ ਨਾਲ ਆਪਾਂ ਆਪਣੇ ਖੇਤ ਦੇ ਵਿੱਚ ਲਾਵਾਂਗੇ। ਔਰ ਚੌਥੀ ਚੀਜ਼ ਕੀ ਆ ਗਈ? ਆਪਾਂ ਉਸ ਵੈਰਾਈਟੀ ਨੂੰ ਆਪਣੇ ਖੇਤ ਦੇ ਵਿੱਚ ਪਹਿਲ ਦਈਏ ਜਿਹੜੀ ਵੈਰਾਈਟੀ ਦੇ ਵਿੱਚ ਕੀੜਾਪਣ ਘੱਟ ਹੋਵੇ ਤੇ ਉਹਦੀ ਉਹਦੇ ਵਿੱਚ ਪੋਲਾਪਣ ਜ਼ਿਆਦਾ ਹੋਵੇ, ਕਿਉਂਕਿ ਜਦੋਂ ਉਹਦੇ ਵਿੱਚ ਪਲਾਈ ਜ਼ਿਆਦਾ ਹੋਊਗੀ ਤਾਂ ਕੀ ਹੋਊਗਾ, ਉਹ ਪਸ਼ੂ ਦੇ ਹਜ਼ਮ ਵੱਧ ਹੋਊਗਾ। ਜਦੋਂ ਚੀਜ਼ ਪਸ਼ੂ ਦੇ ਹਜ਼ਮ ਵੱਧ ਹੋਊਗੀ ਤਾਂ ਕੀ ਹੋਊਗਾ, ਉਹ ਆਪਾਂ ਨੂੰ ਗੋਹਾ ਨਹੀਂ, ਉਹ ਆਪਾਂ ਨੂੰ ਦੁੱਧ ਵੱਧ ਦਊਗਾ। ਉਹਦੀਆਂ ਨਿਸ਼ਾਨੀਆਂ ਕੀ ਨੇ? ਉਹਦੀਆਂ ਨਿਸ਼ਾਨੀਆਂ ਸਿੰਪਲ ਨੇ। ਆਪਣੇ ਸਾਰਿਆਂ ਦੇ ਖੇਤਾਂ ਦੇ ਵਿੱਚ ਮੱਕੀ ਖੜੀ ਆ। ਜਦੋਂ ਆਪਾਂ ਮੱਕੀ ਕੱਟਣ ਦੀ ਸਟੇਜ ਤੇ ਜਾਵਾਂਗੇ, ਠੀਕ ਆ, ਲਗਭਗ ਅੱਸੀ ਪਚਾਸੀ ਦਿਨਾਂ ਦੇ ਆਸ-ਪਾਸ, ਤਾਂ ਤੁਸੀਂ ਇੱਕ ਚੀਜ਼ ਦੇਖਿਓ, ਜਦੋਂ ਜ਼ਮੀਨ ਤੋਂ ਬੂਟਾ ਉੱਪਰ ਨੂੰ ਚੱਲਦਾ ਤਾਂ ਉਹਦੀਆਂ ਡੇਢ ਤੋਂ ਵੱਧ ਪੋਰੀ ਜਾਮਣੀ ਜਾਂ ਬੈਂਗਣੀ ਰੰਗ ਦੀ ਨਹੀਂ ਹੋਣੀ ਚਾਹੀਦੀ। ਅਗਰ ਆਪਣੇ ਖੇਤ ਦੀ ਮੱਕੀ ਦੀ ਡੇਢ ਜਾਂ ਦੋ ਡੇਢ ਕੁ ਪੋਰੀ ਤੋਂ ਵੱਧ ਜਾਮਣੀ ਜਾਂ ਬੈਂਗਣੀ ਹੋ ਰਹੀ ਆ, ਤਾਂ ਆਪਾਂ ਮੰਨ ਸਕਦੇ ਹਾਂ ਕਿ ਜਿਹੜੀ ਵੈਰਾਈਟੀ ਅਸੀਂ ਆਪਣੇ ਖੇਤ ਦੇ ਵਿੱਚ ਅਚਾਰ ਵਾਸਤੇ ਲਾਈ ਹੋਈ ਆ, ਇਹਦੇ ਵਿੱਚ ਚੀੜਾਪਣ ਜ਼ਿਆਦਾ ਆ। ਚੀੜੇਪਨ ਨਾਲ ਕੀ ਹੋਊਗਾ, ਗੋਹਾ ਪਸ਼ੂ ਵੱਧ ਕਰੂਗਾ ਤੇ ਦੁੱਧ ਆਪਾਂ ਨੂੰ ਘੱਟ ਦਊਗਾ ਆਪਾਂ ਨੂੰ, ਠੀਕ ਹੈ ਜੀ। ਸੋ ਜਦੋਂ ਵੀ ਆਪਾਂ ਸੀਡ ਖਰੀਦਣਾ, ਇਹ ਚਾਰ ਗੱਲਾਂ ਤੁਸੀਂ ਆਪਣੇ ਜ਼ਿਹਨ ਦੇ ਵਿੱਚ ਰੱਖੇ ਨੇ ਰੱਖਣੀਆਂ ਨੇ। ਹੁਣ ਗੱਲ ਕਿੱਥੇ ਜਾਂਦੀ ਆ, ਮੱਕੀ ਦਾ ਬੀਜ ਆਪਾਂ ਲੈ ਲਿਆ, ਬੀਜ ਲਿਆ, ਪਾਲ ਲਿਆ, ਪਲੋਸ ਲਿਆ, ਵਧੀਆ ਕਰ ਲਿਆ। ਹੁਣ ਗੱਲ ਆ ਗਈ ਉਹਦੀ ਕਟਿੰਗ ਦੀ, ਕਿ ਆਪਾਂ ਕੱਟਣੀ ਕਿਹੜੀ ਸਟੇਜ ਤੇ ਆ, ਹਨਾ। ਹੁਣ ਜਦੋਂ ਆਪਾਂ ਮੱਕੀ ਨੂੰ ਕੱਟਣ ਦੇ ਆਉਣੇ ਆ ਤਾਂ ਮੇਰੇ ਖਿਆਲ ਦੇ ਵਿੱਚ ਸੌ ਦੇ ਵਿੱਚੋਂ ਨੱਬੇ ਜਾਣੇ ਆਪਾਂ ਦੋਧੇ ਦੇ ਮੱਕੀ ਦਾ ਕੱਟ ਕੇ ਅਚਾਰ ਪਾਉਣਾ। ਮੈਂ ਕੋਈ ਝੂਠ ਤਾਂ ਨਹੀਂ ਕਹਿ ਰਿਹਾ ਜੀ? ਆਪਾਂ ਸਾਰੇ ਦੋਧੇ ਤੇ ਕੱਟ ਕੇ ਮੱਕੀਆਂ ਦਾ ਅਚਾਰ ਪਾਉਣਾ, ਪਰ ਦੋਧੇ ਤੇ ਕੱਟ ਕੇ ਆਪਾਂ ਨੇ ਕਦੇ ਵੀ ਮੱਕੀ ਦਾ ਅਚਾਰ ਨਹੀਂ ਪਾਉਣਾ। ਉਹਦਾ ਕਾਰਨ ਕੀ ਆ? ਕਿਉਂਕਿ ਜੇ ਆਪਾਂ ਦੋਧੇ ਤੇ ਜਦੋਂ ਆਪਾਂ ਨਹੁੰ ਮਾਰ ਰਹੇ ਹਾਂ, ਉਹਦੇ ਵਿੱਚੋਂ ਦੁੱਧ ਨਿਕਲ ਰਿਹਾ, ਜੇ ਆਪਾਂ ਇਹ ਸਟੇਜ ਦੇ ਉੱਤੇ ਆ ਕੇ ਮੱਕੀ ਦਾ ਅਚਾਰ ਪਾਵਾਂਗੇ ਤਾਂ ਆਪਣੀ ਮੱਕੀ ਦੇ ਵਿੱਚ ਲਗਭਗ ਪਚਾਸੀ ਪਰਸੈਂਟ ਪਾਣੀ ਹੈ, ਪੰਦਰਾਂ ਪਰਸੈਂਟ ਕੀ ਆ ਉਹਦੇ ਵਿੱਚ ਡਰਾਈ ਮੈਟਰ, ਜਿਹਨੂੰ ਆਪਾਂ Punjabi 'ਚ ਸੁੱਕਾ ਮਾਦਾ ਵੀ ਕਹਿ ਦਿੰਦੇ ਹਾਂ। ਆਪਾਂ ਆਪਣੇ ਪਸ਼ੂ ਦਾ ਸੁੱਕਾ ਮਾਦਾ ਪੂਰਾ ਕਰਨਾ, ਨਾ ਕਿ ਆਪਾਂ ਉਹਦਾ ਪਾਣੀ ਨਾਲ ਢਿੱਡ ਭਰਨਾ ਆਪਾਂ ਨੇ, ਠੀਕ ਹੈ ਨਾ। ਹੁਣ ਉੱਥੇ ਕੀ ਹੁੰਦਾ ਕਿ ਆਪਾਂ ਸਾਰੇ ਜਾਣੇ ਜਦੋਂ ਦੁੱਧ ਤੇ ਵੱਢ ਵੱਢ ਕੇ ਮੱਕੀਆਂ ਦਾ ਅਚਾਰ ਪਾ ਦਿੰਦੇ ਆ, ਫਿਰ ਕੀ ਹੁੰਦਾ ਕਿ ਜਦੋਂ ਦਸਵਾਂ, ਗਿਆਰ੍ਹਵਾਂ ਜਾਂ ਬਾਰ੍ਹਵਾਂ ਮਹੀਨਾ ਆਉਂਦਾ, ਫਿਰ ਆਪਾਂ ਸਾਰੇ ਜਾਣੇ ਮਹਿਸੂਸ ਕਰਦੇ ਆ ਕਿ ਯਾਰ ਅਚਾਰ ਦੱਬਿਆ ਵੀ ਬਥੇਰਾ ਸੀ, ਵੱਢਿਆ ਵੀ ਸਹੀ ਸੀ, ਟੋਕਾ ਵੀ ਸਹੀ ਸੀ, ਫਿਰ ਇਹ ਖਰਾਬ ਪਤਾ ਨਹੀਂ ਕਾਹਤੋਂ ਹੋ ਗਿਆ, ਤੇ ਕਾਲਸ ਪਤਾ ਨਹੀਂ ਕਾਹਤੋਂ ਫੜ ਗਿਆ, ਇਹਦੇ ਵਿੱਚ ਸੁੰਡ ਪਤਾ ਨਹੀਂ ਕਿੱਥੋਂ ਆ ਗਏ, ਲਾਲੀ ਪਤਾ ਨਹੀਂ ਕਿੱਥੋਂ ਫੜ ਗਿਆ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੁੰਦਾ ਜਦੋਂ ਆਪਾਂ ਮੱਕੀ ਨੂੰ ਨਰਮ ਕੱਟ ਲੈਂਦੇ, ਠੀਕ ਹੈ ਨਾ। ਮੱਕੀ ਨੂੰ ਉਸ ਸਟੇਜ ਤੇ ਆਪਾਂ ਨੇ ਕੱਟਣਾ ਜਦੋਂ ਆਪਾਂ ਛੱਲੀ ਦਾ ਪਰਦਾ ਉਧੇੜੀਏ, ਦਾਣੇ ਦੇ ਵਿੱਚ ਨਹੁੰ ਮਾਰੀਏ, ਨਹੁੰ ਆਪਣਾ ਖੁੱਭੇ ਪਰ ਉਹ 'ਚੋਂ ਦੁੱਧ ਨਾ ਨਿਕਲਦਾ ਹੋਵੇ ਦਾਣੇ ਦੇ ਉੱਪਰਲੇ ਪਾਸੇ, ਔਰ ਜਿਹੜਾ ਪਾਸਾ ਗੁੱਲ ਨਾਲ ਲੱਗਿਆ ਹੋਇਆ ਉਹਨੂੰ ਆਪਾਂ ਦੱਬੀਏ ਤਾਂ ਉਹਦੇ ਵਿੱਚੋਂ ਮਾੜਾ ਜਿਹਾ ਦੁੱਧ ਨਿਕਲਦਾ ਹੋਵੇ, ਜ਼ਿਆਦਾ ਦੁੱਧ ਨਾ ਨਿਕਲਦਾ ਹੋਵੇ। ਜੇ ਆਪਾਂ ਇਸ ਸਟੇਜ ਤੇ ਮੱਕੀ ਦਾ ਕੱਟ ਕੇ ਅਚਾਰ ਪਾਵਾਂਗੇ ਤਾਂ ਆਪਾਂ ਨੂੰ ਘੱਟੋ ਘੱਟ ਤੀਹ ਤੋਂ ਲੈ ਕੇ ਤੇਤੀ ਚੌਂਤੀ ਪਰਸੈਂਟ ਤੱਕ ਸੁੱਕਾ ਮਾਦਾ ਮਿਲੂਗਾ। ਜਦੋਂ ਆਪਾਂ ਨੂੰ ਸੁੱਕਾ ਮਾਦਾ ਮਿਲ ਗਿਆ, ਫਿਰ ਆਪਾਂ ਨੂੰ ਸੀਡ ਕੰਨੀ ਦੇਖਣ ਦੀ ਲੋੜ ਹੀ ਨਹੀਂ ਪੈਣੀ ਹੈਗੀ, ਨਾ ਆਪਾਂ ਨੂੰ ਜ਼ਰੂਰਤ ਪੈਣੀ ਆ। ਲੋੜ ਕਿਉਂ ਨਹੀਂ ਪੈਣੀ ਹੈਗੀ? ਕਿਉਂਕਿ ਆਪਾਂ ਇੱਥੇ ਜਿੰਨੇ ਵੀ ਬੈਠੇ ਆ, ਮੈਨੂੰ ਨਹੀਂ ਲੱਗਦਾ ਕਿਸੇ ਦੇ ਘਰ ਦੇ ਵਿੱਚ ਗਾਂ ਜਾਂ ਮੱਝ ਬਾਰਾਂ ਲੀਟਰ ਤੋਂ ਵੱਧ ਦੁੱਧ ਮਿਲੂਗਾ। ਆਪਣੇ ਜਿੰਨੇ ਘਰਾਂ ਦੇ ਵਿੱਚ ਪਸ਼ੂ ਨੇ, ਭਾਵੇਂ ਨਾ ਜਾਂ ਮੱਝ, ਸਭ ਸੱਤ ਅੱਠ ਤੇ ਖਤਮ ਹੋ ਜਾਂਦੀਆਂ। ਹੁਣ ਜੇ ਸੱਤ ਅੱਠ ਲੀਟਰ ਤੱਕ ਆਪਣੀਆਂ ਪਸ਼ੂਆਂ ਦਾ ਦੁੱਧ ਆ, ਤਾਂ ਮੇਰੇ ਖਿਆਲ ਦੇ ਵਿੱਚ ਉੱਥੇ ਜੇ ਆਪਾਂ ਇੱਕ ਵਧੀਆ ਦਰਜੇ ਦਾ ਸਾਈਲੇਜ ਆ ਜਿਹੜਾ ਬਣਾ ਲਾਂਗੇ, ਫਿਰ ਆਪਾਂ ਨੂੰ ਫੀਡ ਕੰਨੀ ਦੇਖਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਪੈਣੀ ਹੈਗੀ। ਸੋ ਜਦੋਂ ਕਟਾਈ ਕਰਨੀ ਆ, ਇਹ ਗੱਲ ਦਾ ਤੁਸੀਂ ਜ਼ਰੂਰ ਖਿਆਲ ਰੱਖਣਾ। ਔਰ ਦੂਜੀ ਗੱਲ ਕਟਾਈ ਵੇਲੇ ਕਿ ਨੀਚੇ ਤੋਂ ਆਪਾਂ ਕੋਸ਼ਿਸ਼ ਕਰੀਏ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੀਚੇ ਤੋਂ ਆਪਾਂ ਕੋਸ਼ਿਸ਼ ਕਰੀਏ ਵੀ ਚਾਰ ਪੰਜ ਇੰਚ ਛੱਡ ਕੇ ਫਿਰ ਆਪਾਂ ਆਪਣੇ ਜਿਹੜਾ ਆਪਣਾ ਪਲਾਂਟ ਆ ਉਹਦੀ ਆਪਾਂ ਕਟਾਈ ਕਰੀਏ। ਉਹਦਾ ਕਿਉਂ ਭਾਵ ਆ ਵੀ ਆਪਾਂ ਤੋਂ ਆਪਾਂ ਤਿੰਨ ਚਾਰ ਜਾਂ ਪੰਜ ਇੰਚ ਛੱਡ ਕੇ ਆਪਾਂ ਮੱਕੀ ਦਾ ਟੋਕਾ ਕਰੀਏ।
तो फायदा नहीं है, दो मिनट आएगा बाहर निकाल दो ज़्यादा
ਉਹ ਆਪਾਂ ਉਹ ਮੇਰੇ ਕਹਿਣ ਦਾ ਭਾਵ ਕੀ ਆ, ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਆਪਾਂ ਚਾਰ ਪੰਜ ਇੰਚ ਛੱਡ ਕੇ ਟੋਕਾ ਕਰਾਂਗੇ ਨਾ, ਜਿੰਨਾ ਵੀ ਆਪਾਂ ਅੱਜ ਕੱਲ੍ਹ ਤਿੰਨ ਤਿੰਨ ਚਾਰ ਚਾਰ ਸਪਰੇਹਾਂ ਆਪਾਂ ਕੈਮੀਕਲ ਦੀਆਂ ਮੱਕੀ ਤੇ ਕਰ ਰਹੇ ਹਾਂ, ਜਿੰਨਾ ਵੀ ਉਹਨਾਂ ਦਾ ਅਸਰ ਹੁੰਦਾ ਉਹ ਟਾਂਡੇ ਦੇ ਸਭ ਤੋਂ ਨਿਚਲੇ ਪੋਰਸ਼ਨ ਤੇ ਇਕੱਠਾ ਹੋ ਜਾਂਦਾ।
वाइट में वैसे ही पता नहीं
ਉਹ ਜਦੋਂ ਨਿਚਲੇ ਪੋਰਸ਼ਨ ਤੇ ਇਕੱਠਾ ਹੋ ਜਾਂਦਾ ਤਾਂ ਫਿਰ ਆਪਾਂ ਉਹਨੂੰ ਟੋਕੇ ਦੇ ਵਿੱਚ ਆਪਾਂ ਟੋਏ ਤੇ ਆਪਣੇ ਤੇ ਲੈ ਕੇ ਜਾਵਾਂਗੇ ਤਾਂ ਕਿਤੇ ਨਾ ਕਿਤੇ ਉਹ ਆਪਣੇ ਪਸ਼ੂਆਂ ਦਾ ਜਿਹੜਾ ਨੁਕਸਾਨ ਆ ਮਾੜਾ ਮੋਟਾ ਉਹ ਕਰਨਗੇ, ਕਿਉਂਕਿ ਉਹ ਨਾ ਪਾਚਨਯੋਗ ਫਾਈਬਰ ਆ, ਠੀਕ ਹੈ ਨਾ।
मैं उधर जाऊँगा ना,
ਉਹਨੇ ਪਚਣਾ ਨਹੀਂ, ਨਾ ਆਪਾਂ ਨੂੰ ਫਾਇਦਾ, ਉਹਨੇ ਫੀਡ ਦੇ ਰੂਪ ਦੇ ਵਿੱਚ ਸਾਰਾ ਬਾਈਪਾਸ ਹੋ ਜਾਣਾ।
चेंज कर लो, कट नहीं कर रहा हूँ, चेंज कर कट कर लो।
ਸੋ ਤਾਂ ਕਰਕੇ ਜਦੋਂ ਵੀ ਆਪਾਂ ਸਾਈਲੇਜ ਬਣਾਈਏ, ਆਪਾਂ ਇਹ ਚੀਜ਼ ਨੂੰ ਵੀ ਆਪਣੇ ਧਿਆਨ ਦੇ ਵਿੱਚ ਰੱਖੀਏ ਕਿ ਆਪਾਂ ਨੀਚੇ ਤੋਂ ਘੱਟੋ ਘੱਟ ਤਿੰਨ ਤੋਂ ਲੈ ਕੇ
नहीं नहीं चल रहा।
ਤਾਂ ਪੰਜ ਕੁਆਂਟਲ ਤਾਂ ਤੁਸੀਂ ਐਂ ਦੇਖੋ ਵੀ ਜਿੰਨੀਆਂ ਦਵਾਈਆਂ ਤੁਸੀਂ ਜਿੰਨੀਆਂ ਸਪਰੇਹਾਂ ਕਰੀਆਂ, ਉਹ ਤੁਸੀਂ ਆਪਣੇ ਟੋਏ ਤੇ ਲਿਜਾਣ ਤੋਂ ਬਚ ਗਏ। ਜੇ ਆਪਾਂ ਉਹ ਚੀਜ਼ ਨੂੰ ਟੋਏ ਤੇ ਲਿਜਾਣ ਤੋਂ ਬਚ ਗਏ ਤਾਂ ਤੁਸੀਂ ਕਹਿ ਲਓ ਆਪਾਂ ਜਿਹੜਾ ਆਪਣੇ ਅਚਾਰ ਦੀ ਕੁਆਲਿਟੀ ਆ ਉਹਨੂੰ ਹੋਰ ਜ਼ਿਆਦਾ ਵਧੀਆ ਬਣਾ ਲਿਆ, ਠੀਕ ਹੈ ਨਾ। ਹੁਣ ਬਿਜਾਈ ਦੀ ਵੀ ਗੱਲ ਹੋ ਗਈ ਤੇ ਕਟਾਈ ਵੇਲੇ ਆਪਾਂ ਨੇ ਇਹ ਮੋਟੇ ਮੋਟੀਆਂ ਗੱਲਾਂ ਦਾ ਆਪਾਂ ਨੇ ਖਿਆਲ ਰੱਖਣਾ। ਤੇ ਉਸ ਤੋਂ ਬਾਅਦ ਗੱਲ ਕੀਤੀ ਜਾਂਦੀ ਹੈ, ਗੱਲ ਜਾਂਦੀ ਹੈ ਆਪਣੇ ਟੋਏ ਦੇ ਉੱਪਰ, ਠੀਕ ਹੈ ਨਾ। ਹੁਣ ਟੋਏ ਦੇ ਉੱਪਰ ਕੀ ਆ, ਆਪਣੇ ਸਾਰੇ ਘਰਾਂ ਦੇ ਵਿੱਚ ਮੈਨੂੰ ਲੱਗਦਾ ਵੀ ਪਿੰਡਾਂ ਦੇ ਵਿੱਚ ਉਹ ਰਿਵਾਜ ਤਾਂ ਖਤਮ ਹੋ ਗਿਆ ਜਦੋਂ ਵੀਹ ਵੀਹ ਪੱਚੀ ਪੱਚੀ ਪਸ਼ੂ ਇੱਕ ਘਰ ਦੇ ਵਿੱਚ ਹੁੰਦੇ ਸੀਗੇ। ਹੁਣ ਕੀ ਹੋ ਗਿਆ, ਹੁਣ ਇੱਕ ਘਰ ਦੇ ਵਿੱਚ ਵੱਧ ਤੋਂ ਵੱਧ ਦਸ ਪਸ਼ੂ, ਪੰਜ ਦੀ ਆਮ ਐਵਰੇਜ ਮੰਨ ਸਕਦੇ ਆਪਾਂ ਘਰਾਂ ਦੇ ਵਿੱਚ, ਹਨਾ। ਸੋ ਹੁਣ ਜੇ ਆਪਾਂ ਟੋਏ ਦੀ ਗੱਲ ਕਰਨੀ ਆ ਤਾਂ ਟੋਏ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਇੱਕ ਕੰਮ ਕਰਨਾ ਕਿ ਜਿਹੜੀ ਟੋਏ ਦੀ ਸ਼ੇਪ ਆ ਉਹ ਦੀਵਾਰਾਂ ਵਾਂਗੂ ਆਪਾਂ ਸਿੱਧਾ ਨਹੀਂ ਕਰਨਾ ਹੈਗਾ। ਆਪਾਂ ਉਹਨੂੰ ਕੋਸ਼ਿਸ਼ ਕਰੀਏ ਕਿ ਆਪਾਂ ਟੇਪਰ ਟਾਈਪ ਰੱਖੀਏ ਥੋੜ੍ਹਾ ਜਿਹਾ, ਕਿਉਂਕਿ ਜਦੋਂ ਆਪਾਂ ਉਹ ਟੂਏ ਟਾਈਪ ਉਹਦੀਆਂ ਦੀਵਾਰਾਂ ਰੱਖਾਂਗੇ, ਟੇਪਰ ਟਾਈਪ ਰੱਖਾਂਗੇ, ਤਾਂ ਉਹਦੇ ਨਾਲ ਕੀ ਹੋਊਗਾ ਕਿ ਜਦੋਂ ਵੀ ਆਪਣੀ ਟਰਾਲੀ ਦੀ ਲਿਫਟ ਚੱਕੀ ਜਾਊਗੀ, ਆਪਣਾ ਟਰੈਕਟਰ ਲਤੜਾਈ ਕਰੂਗਾ, ਤਾਂ ਟਰੈਕਟਰ ਦਾ ਟਾਇਰ ਚੰਗੀ ਤਰ੍ਹਾਂ ਉਹਦੀ ਲਤੜਾਈ ਕਰ ਪਾਊਗਾ ਜੇ ਉਹ ਟੇਪਰ ਹੋਣਗੇ ਆਪਣੇ ਸਾਈਡ ਵਾਲੀਆਂ ਕੰਧਾਂ। ਅਗਰ ਉਹ ਦੀਵਾਰ ਵਾਂਗੂ ਆਪਾਂ ਸਿੱਧੀਆਂ ਕਰਤੀਆਂ ਤਾਂ ਫਿਰ ਆਪਾਂ ਟਰੈਕਟਰ ਦਾ ਟਾਇਰ ਲਵੇ ਨਹੀਂ ਲਾਉਂਦੇ, ਠੀਕ ਹੈ। ਫਿਰ ਆਪਾਂ ਫਰਕ ਰੱਖਾਂਗੇ, ਫਰਕ ਰਹੂਗਾ ਤਾਂ ਕੀ ਹੋਊਗਾ, ਉੱਥੇ ਹਵਾ ਰਹੂਗੀ। ਹਵਾ ਆਪਣੇ ਲਈ ਭਾਵੇਂ ਵਰਦਾਨ ਆ, ਪਰ ਹਵਾ ਅਚਾਰ ਦੀ ਸਭ ਤੋਂ ਵੱਡੀ ਦੁਸ਼ਮਣ ਆ। ਤਾਂ ਹੀ ਆਪਾਂ ਚੰਗੀ ਤਰ੍ਹਾਂ ਉਹਦੀ ਲਤੜਾਈ ਕਰਦੇ ਹੁੰਦੇ ਆ, ਬੰਦ ਕਰਦੇ ਹੁੰਦੇ ਵੀ ਇਹਦੇ ਵਿੱਚ ਕਿਸੇ ਵੀ ਪਾਸਿਓਂ ਹਵਾ ਨਾ ਪਵੇ, ਠੀਕ ਹੈ ਨਾ। ਸੋ ਪਹਿਲੀ ਚੀਜ਼, ਜਦੋਂ ਵੀ ਆਪਾਂ ਟੋ ਟੋਆ ਬਣਾਈਏ ਜਾਂ ਆਪਾਂ ਬਣਾਉਣ ਬਾਰੇ ਵਿਚਾਰ ਕਰ ਰਹੇ ਹਾਂ, ਤਾਂ ਇਹ ਗੱਲ ਨੂੰ ਤੁਸੀਂ ਆਪਣੇ ਧਿਆਨ ਦੇ ਵਿੱਚ ਰੱਖਿਓ ਕਿ ਆਪਾਂ ਟੋਏ ਦੀ ਜਿਹੜੀ ਸ਼ੇਪ ਆ ਥੋੜ੍ਹਾ ਜਿਹਾ ਆਪਾਂ ਟੇਪਰ ਰੱਖੀਏ, ਸਿੱਧਾ ਦੀਵਾਰਾਂ ਵਾਂਗੂ ਆਪਾਂ ਨਾ ਰੱਖੀਏ। ਔਰ ਦੂਸਰੀ ਗੱਲ, ਹੁਣ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਆਪਣੇ ਘਰਾਂ ਦੇ ਵਿੱਚ ਨਾਰਮਲ ਪੰਜ ਸੱਤ ਪਸ਼ੂ ਨੇ, ਟੋਏ ਦੀ ਚੌੜਾਈ ਬਾਰਾਂ ਫੁੱਟ ਰੱਖਣੀ ਆਪਣੀ ਸਾਰਿਆਂ ਦੀ ਮਜਬੂਰੀ ਆ। ਕਿਉਂ ਮਜਬੂਰੀ ਆ? ਕਿਉਂਕਿ ਮੈਂ ਟਰੈਕਟਰ ਦਾ ਟਾਇਰ ਹਰੇਕ ਐਂਗਲ ਤੇ ਚਲਾਉਣਾ ਆਪਾਂ ਨੇ, ਹਨਾ, ਟੋਏ ਦੇ ਹਰੇਕ ਐਂਗਲ ਤੇ ਚਲਾਉਣਾ। ਪਰ ਜੇ ਆਪਣੇ ਘਰ ਦੇ ਵਿੱਚ ਚਾਰ ਜਾਂ ਪੰਜ ਜਾਂ ਛੇ ਜਾਂ ਸੱਤ ਪਸ਼ੂ ਨੇ ਤਾਂ ਟੋਏ ਦੀ ਉਚਾਈ ਨੂੰ ਢਾਈ ਫੁੱਟ ਤੋਂ ਵੱਧ ਉੱਚਾ ਨਾ ਲਈਏ। ਢਾਈ ਫੁੱਟ ਤੋਂ ਵੱਧ ਮੈਂ ਕਿਉਂ ਕਹਿ ਰਿਹਾ? ਮੰਨ ਕੇ ਚੱਲੋ ਮੇਰੇ ਕੋਲ ਹੀ ਪੰਜ ਪਸ਼ੂ ਨੇ ਘਰੇ, ਮੈਂ ਟੋਏ ਦੀ ਉਚਾਈ ਚੱਕਤੀ ਚਾਰ ਫੁੱਟ, ਠੀਕ ਹੈ ਜੀ, ਉਹਦੀ ਚੌੜਾਈ ਕਿੰਨੀ ਆ? ਬਾਰਾਂ ਫੁੱਟ, ਯਾਨੀ ਕਿ ਮੇਰਾ ਫਰੰਟ ਕਿੰਨਾ ਹੋ ਗਿਆ? ਅੜਤਾਲੀ ਫੁੱਟ ਫਰੰਟ ਬਣ ਗਿਆ ਮੇਰਾ, ਚਾਰ ਫੁੱਟ ਉੱਚਾ, ਬਾਰਾਂ ਫੁੱਟ ਚੌੜਾ ਹੋ ਗਿਆ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਆਪਣੀ ਜਿਹੜੀ ਇੰਡੀਅਨ ਮਸ਼ੀਨਰੀ ਆ ਉਹ ਇੱਕ ਕਿਊਬਿਕ ਫੁੱਟ ਦੇ ਵਿੱਚ, ਯਾਨੀ ਕਿ ਫੁੱਟ ਚੌੜਾ, ਫੁੱਟ ਉੱਚਾ, ਫੁੱਟ ਲੰਬਾ, ਆਪਣੀ ਜਿਹੜੀ ਇੰਡੀਅਨ ਮਸ਼ੀਨਰੀ ਆਪਣੇ ਟਰੈਕਟਰ ਨੇ, ਸੰਦ ਸਾਧਨ ਨੇ, ਉਹ ਇੱਕ ਕਿਊਬਿਕ ਫੁੱਟ ਦੇ ਵਿੱਚ ਵੀਹ ਕਿਲੋ ਅਚਾਰ ਨੂੰ ਪ੍ਰੈਸ ਕਰਦਾ ਚੰਗੀ ਤਰ੍ਹਾਂ, ਠੀਕ ਹੈ। ਹੁਣ ਜੇ ਮੰਨ ਕੇ ਚੱਲੋ ਮੈਂ ਟੋਏ ਤੇ ਗਿਆ, ਮੈਂ ਟੋਏ ਤੇ ਤਿੰਨ ਇੰਚ ਅਚਾਰ ਨੂੰ ਕੱਟ ਲਿਆ, ਮੈਂ ਜ਼ਿਆਦਾ ਨਹੀਂ ਕੱਟਿਆ, ਸਿਰਫ ਤਿੰਨ ਇੰਚ ਕੱਟਿਆ ਅਚਾਰ ਨੂੰ, ਪਰ ਟੋਏ ਦੀ ਉਚਾਈ ਕਿੰਨੀ ਸੀ? ਚਾਰ ਫੁੱਟ, ਚੌੜਾਈ ਉਚਾਈ ਚਾਰ ਫੁੱਟ, ਚੌੜਾਈ ਦੀ ਬਾਰਾਂ ਫੁੱਟ, ਅੜਤਾਲੀ ਫੁੱਟ ਹੋ ਗਿਆ। ਮੈਂ ਫੁੱਟ ਦਾ ਚੌਥਾ ਹਿੱਸਾ ਫਰੰਟ ਕੱਟ ਲਿਆ ਉਹਦਾ, ਤਾਂ ਅੜਤਾਲੀ ਦਾ ਚੌਥਾ ਹਿੱਸਾ ਕਿੰਨਾ ਹੋ ਗਿਆ ਜੀ? ਬਾਰਾਂ ਫੁੱਟ, ਹਨਾ। ਬਾਰਾਂ ਫੁੱਟ ਹੋ ਗਿਆ ਮੇਰੇ ਟੋਏ ਦਾ ਫਰੰਟ ਦਾ ਚੌਥਾ ਹਿੱਸਾ, ਯਾਨੀ ਕਿ ਮੈਂ ਤਿੰਨ ਇੰਚ ਅਚਾਰ ਨੂੰ ਉਤਾਰਿਆ, ਹਨਾ। ਹੁਣ ਇੱਕ ਕਿਊਬਿਕ ਫੁੱਟ ਦੇ ਵਿੱਚ ਜੇ ਮੇਰਾ ਵੀਹ ਕਿਲੋ ਅਚਾਰ ਪ੍ਰੈਸ ਹੋ ਰਿਹਾ ਤਾਂ ਕਿੰਨਾ ਮੈਂ ਅਚਾਰ ਪੱਟ ਲਿਆ ਆਪਣੇ ਟੋਏ ਦੇ ਵਿੱਚੋਂ? ਲਗਭਗ ਦੋ ਸੌ ਚਾਲੀ ਕਿਲੋ। ਮੈਂ ਦੋ ਸੌ ਚਾਲੀ ਕਿਲੋ ਅਚਾਰ ਪੱਟ ਲਿਆ। ਔਰ ਮੇਰੇ ਘਰੇ ਪਸ਼ੂ ਕਿੰਨੇ ਨੇ? ਸਿਰਫ ਪੰਜ। ਉਹਨਾਂ ਦੀ ਵੱਧ ਤੋਂ ਵੱਧ ਖਾਣ ਦੀ ਕਪੈਸਿਟੀ ਕਿੰਨੀ ਆ? ਡੇਢ ਕੁਆਂਟਲ, ਕਿਉਂਕਿ ਉਹ ਪੰਜ ਇਹ ਤਾਂ ਹੈ ਨਹੀਂ ਵੀ ਸਾਰੀਆਂ ਸੱਜਰ ਸੂਈਆਂ ਮੈਸਾਂ ਹੋਣਗੀਆਂ ਜਾਂ ਤਗੜੀਆਂ ਝੋਟੀਆਂ ਹੋਣਗੀਆਂ, ਬੱਚੀ ਝੋਟੀ ਵੀ ਹੋਊ, ਬੱਚੀ ਵੀ, ਸਭ ਕੁਝ ਹੋਊ। ਸੋ ਤੁਸੀਂ ਐਂ ਦੇਖ ਲਓ, ਲੋੜ ਤਾਂ ਸੀ ਮੈਨੂੰ ਡੇਢ ਕੁਆਂਟਲ ਦੀ, ਪਰ ਮੈਂ ਘਰੇ ਕਿੰਨਾ ਲੈ ਕੇ ਗਿਆ? ਦੋ ਕੁਆਂਟਲ ਚਾਲੀ ਕਿਲੋ। ਉਹ ਆਪਾਂ ਡੇਲੀ ਦੀ ਰੂਟੀਨ ਕਰਦੇ ਹਾਂ। ਸੋ ਤਾਂ ਕਰਕੇ ਆਪਾਂ ਟੋਏ ਦੀ ਉਚਾਈ ਨੂੰ ਘਟਾਈਏ, ਆਪਾਂ ਪਸ਼ੂ ਨੂੰ ਉਨੀ ਕੁ ਖੁਰਾਕ ਦਈਏ ਜਿੰਨੀ ਕੁ ਉਹਨੂੰ ਜ਼ਰੂਰਤ ਆ।
ਦੇ ਦੇਗਾ ਬਾਈ ਨੂੰ। ਉਹ ਤੂੰ ਬੋਲ ਪੈਂਦਾ ਓਏ ਭੈਣ ਨਾਲ। ਕਿਵੇਂ?